ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ, ਜਿੱਥੇ ਠਾਠਾ ਮਾਰਦਾ ਇਕੱਠ ਸੰਗਤ ਦਾ ਤੇ ਉਹਨਾਂ ਸੰਗਤ ਦੇ ਵਿੱਚੋਂ ਸੇਵਾਦਾਰ ਨੇ। ਮਾਤਾ ਜੀ ਦੀ ਤੁਹਾਨੂੰ ਤਸਵੀਰ ਦਿਖਾਈਏ, ਬਜ਼ੁਰਗ ਮਾਤਾ ਜੀ ਨੇ, ਇੰਨੀ ਉਮਰ ਦੇ ਵਿੱਚ ਵੀ ਮਾਤਾ ਜੀ ਸੇਵਾ ਕਰ ਰਹੇ ਨੇ। ਮੈਨੂੰ ਲੱਗਦਾ ਇਹ ਤੋਂ ਸੋਹਣੀ ਤਸਵੀਰ ਕਿਤੇ ਹੋਰ ਨਹੀਂ ਦੇਖਣ ਨੂੰ ਮਿਲਦੀ। ਵੀਲ ਚੇਅਰ ਤੇ ਇੱਥੇ ਪਹੁੰਚੇ ਹੋ, ਇੰਨੀ ਕਿਹੜੀ ਸ਼ਰਧਾ ਸੀ ਗੁਰੂ ਪ੍ਰਤੀ, Baba Deep Singh ਜੀ ਦੀ ਪ੍ਰਤੀ ਕਿ ਇੱਥੇ ਲੈ ਆਏ ਆ ਤੁਹਾਨੂੰ?
Baba Deep Singh ਦੇ ਲੜ ਲੱਗਿਆ ਜੀ, ਉਹੀ ਠੀਕ ਕਰਨਗੇ ਸਾਨੂੰ ਜੀ।
ਸੰਗਤ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦੀ ਸੀਗੀ, ਪਰ ਹੁਣ ਹੱਦ ਤੋਂ ਜ਼ਿਆਦਾ ਸੰਗਤ ਆਉਣ ਲੱਗ ਗਈ, ਬਹੁਤ ਜ਼ਿਆਦਾ ਸੰਗਤ ਆਉਣ ਲੱਗ ਗਈ।
ਜੀ ਸਕੂਨ ਮਿਲਦਾ ਆਣ ਕੇ ਗੁਰੂ ਮਹਾਰਾਜ ਦੇ ਕੋਲ ਆਣ ਕੇ, ਤੇ ਆਸਾਂ ਮੁਰਾਦਾਂ ਜਿਹੜੀਆਂ ਜੋ ਮੰਗੀਦਾ ਮਹਾਰਾਜ ਕੋਲ ਤੇ ਉਹ ਮਿਲ ਜਾਂਦਾ ਆ, ਤੇ ਉਹ ਖਿੱਚ ਜਿਹੜੀ ਆ ਉਹ ਲੈ ਆਉਂਦੀ ਇੱਥੇ ਕਿ ਨਹੀਂ ਕਿ ਜਾਣਾ ਹੀ ਜਾਣਾ। ਹਾਂਜੀ।
ਗਰਮੀ ਦਾ ਕੋਈ ਅਸਰ ਨਹੀਂ?
ਨਹੀਂ ਜੀ, ਗਰਮੀ ਦਾ ਕੋਈ ਅਸਰ ਨਹੀਂ।
ਪਹਿਲਾਂ
ਘਰ ਦੇ ਕਈ ਵਾਰ ਰੋਕਦੇ ਹੋਣਗੇ ਕਿ ਵੀਲ ਚੇਅਰ ਤੇ ਉਹ, ਕਿਉਂਕਿ ਦਰਦ ਵੀ ਹੁੰਦੀ ਹੈ ਕਈ ਵਾਰ, ਔਖਾ ਹੋ ਜਾਂਦਾ ਕਈ ਵਾਰ, ਪਰ ਫਿਰ ਵੀ ਇੰਨੀ ਗਰਮੀ ਦੇ ਵਿੱਚ ਸਾਰਾ ਦਿਨ ਇੱਥੇ ਬੈਠੇ ਰਹਿਣਾ।
ਹਾਂਜੀ, ਔਖਾ ਤਾਂ ਹੁੰਦਾ, ਪਰ ਸੰਗਤ ਬਹੁਤ ਮਦਦ ਕਰਦੀ ਆਉਣ ਲਈ ਤੇ ਕੱਟੇ ਦਾ ਜੀ।
ਕੀ ਨਾਮ ਹੈ ਤੁਹਾਡਾ?
ਕਰਮਨ।
ਕਰਮਨ। ਇਕੱਲੇ ਆਏ ਹੋ, ਘਰਦਿਆਂ ਨਾਲ ਆਏ ਹੋ?
ਮੰਮਾ ਨਾਲ ਆਈ।
ਮੰਮਾ ਨਾਲ ਆਏ ਹੋ। ਇੱਥੇ ਸੇਵਾ ਕਰਦੇ ਹੋ, ਕਿਵੇਂ ਦਾ ਲੱਗਦਾ ਇੱਥੇ ਆ ਕੇ?
ਵਧੀਆ।
ਵਧੀਆ ਲੱਗਦਾ। ਗਰਮੀ ਨਹੀਂ ਲੱਗਦੀ? ਲੱਗਦੀ ਹੈ, ਫਿਰ ਵੀ ਸੇਵਾ ਕਰਦੇ ਹੋ। ਕੀ ਬਾਤ ਹੈ। ਇਹ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈ, ਆਖ ਵੀ ਰਹੀ ਹੈ ਗਰਮੀ ਲੱਗਦੀ ਹੈ, ਪਰ ਸੇਵਾ ਕਰਨ ਦੇ ਲਈ ਇੱਥੇ ਪਹੁੰਚੇ ਨੇ, ਦਰਸ਼ਨ ਕਰਨ ਲਈ ਇੱਥੇ ਪਹੁੰਚੇ। ਤਸਵੀਰ ਇੱਕ ਵਾਰ ਤੁਹਾਨੂੰ ਦਿਖਾਈਏ। ਮਨ ਭਾਵੁਕ ਹੁੰਦਾ ਕਈ ਵਾਰ ਇੱਥੇ ਪਹੁੰਚ ਕੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ ਉਹ Baba Deep Singh ਜੀ ਆਪਣੇ ਸਥਾਨ ਤੇ ਬੁਲਾ ਰਹੇ ਨੇ ਜੀ।
ਨਹੀਂ ਨਹੀਂ, ਮਨ ਤੇ ਕੋਈ ਭਾਵੁਕ ਨਹੀਂ ਹੁੰਦਾ, ਚੜ੍ਹਦੀ ਕਲਾ ਬਾਬਾ ਜੀ ਦੀ।
ਕੀ ਬਾਤ ਹੈ।
ਤੇ ਸੰਗਤ ਆਪਣੇ ਮੂੰਹੋਂ ਬੋਲਦੀ ਹੈਗੀ ਵੀ ਹਾਂ ਵੀ ਇੱਥੇ ਆ ਕੇ ਹੈ ਰੱਬ।
ਅਨੋਖੇ ਅਮਰ ਸ਼ਹੀਦ ਧੰਨ ਧੰਨ Baba Deep Singh ਜੀ, ਉਹਨਾਂ ਦੇ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਮੌਜੂਦ ਹਨ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਕੱਟਣ ਲਈ ਆਉਂਦੀ ਹੈ। ਇਹ ਠਾਠਾ ਮਾਰਦਾ ਇਕੱਠ ਬਹੁਤ ਖੁਸ਼ੀ ਭਰਿਆ ਹੁੰਦਾ ਹੈ, ਕਿਉਂਕਿ ਇੱਕ ਵਾਰ ਇਹ ਤਸਵੀਰ ਦਿਖਾਈਏ ਪਹਿਲਾਂ ਤਾਂ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ, ਜਿੱਥੇ ਠਾਠਾ ਮਾਰਦਾ ਇਕੱਠ ਸੰਗਤ ਦਾ ਤੇ ਉਹਨਾਂ ਸੰਗਤ ਦੇ ਵਿੱਚੋਂ ਸੇਵਾਦਾਰ ਨੇ, ਤੇ ਉਹ ਸੇਵਾਦਾਰ ਅਤੇ ਐਸਜੀਪੀਸੀ ਦੇ ਉਪਰਾਲਿਆਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੰਨੇ ਸੋਹਣੇ ਉਪਰਾਲੇ ਹੋਣ ਤੇ ਐਡੀ ਸੰਗਤ ਠਾਠਾ ਮਾਰਦੇ ਇਕੱਠ ਨਾਲ ਇੱਥੇ ਪਹੁੰਚਦੀ ਹੈ। ਪਹਿਲਾਂ ਤਾਂ ਇਹ ਤਸਵੀਰ ਦਿਖਾਉਂਦੇ ਆ, ਵੀਰ ਜਿਹੜਾ ਇੱਥੇ ਵੀਲ ਚੇਅਰ ਤੇ ਆ ਤੇ ਚੁਪਹਿਰਾ ਕੱਟਣ ਪਹੁੰਚਿਆ, ਗੱਲਬਾਤ ਵੀ ਕਰਦੇ ਆ ਕਿ ਕਿਹੜੀ ਚੀਜ਼ ਗੁਰੂ ਪ੍ਰਤੀ ਹੈ, ਕਿਹੜੀ ਸ਼ਰਧਾ ਭਾਵਨਾ ਇੱਥੇ ਲੈ ਕੇ ਆਈ ਹੈ, ਕਿਉਂਕਿ ਹੈਰਾਨ ਕਰਦੀਆਂ ਤਸਵੀਰਾਂ ਨੇ। ਗੱਲਬਾਤ ਕਰਦੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਜੀ ਖਾਲਸਾ ਜੀ।
ਵੀਰ ਜੀ, ਵੀਲ ਚੇਅਰ ਤੇ ਇੱਥੇ ਪਹੁੰਚੇ ਹੋ, ਇੰਨੀ ਕਿਹੜੀ ਸ਼ਰਧਾ ਸੀ ਗੁਰੂ ਪ੍ਰਤੀ, Baba Deep Singh ਜੀ ਦੀ ਪ੍ਰਤੀ ਕਿ ਇੱਥੇ ਲੈ ਆਏ ਆ ਤੁਹਾਨੂੰ?
ਹਾਂਜੀ, Baba Deep Singh ਦੇ ਲੜ ਲੱਗਿਆ ਜੀ, ਉਹੀ ਠੀਕ ਕਰਨਗੇ ਸਾਨੂੰ ਜੀ। ਹਾਂਜੀ,
ਕੀ ਗੱਲਬਾਤ ਹੋਈ ਸੀ, ਕਿੱਸਾ ਸਾਂਝਾ ਕਰੋਗੇ ਜੋ ਅੱਜ ਇੱਥੇ ਹਾਲਾਤ ਦੇ ਵਿੱਚ?
ਇਹ ਬਾਬਾ ਜੀ ਸਾਢੇ ਛੇ ਸਾਲ ਹੋ ਗਏ ਜੀ, ਗਨ ਸ਼ੂਟ ਇੰਜਰੀ ਹੋਈ ਹੈ ਜੀ।
ਅੱਛਾ ਜੀ,
ਹਾਂਜੀ, ਉਹਦੇ ਕਾਰਨ ਪੈਰਾਲਾਈਜ਼ ਹੋਇਆ ਪਿਆ। ਪਰ Baba Deep Singh ਦਾ ਦਰ ਤੇ ਪਹਿਲਾਂ ਫਰਕ ਹੈ ਜੀ।
ਕਿੰਨੀ ਦੇਰ ਹੋ ਗਈ ਇੱਥੇ ਆਉਂਦੇ ਜੀ?
ਇੱਥੇ ਜੀ ਪਹਿਲਾਂ ਚ ਬਾਰੇ ਜੀ ਪਹਿਲਾਂ ਵੀ ਆਉਂਦਾ ਰਿਹਾ, ਹੁਣ ਸ਼ੁਰੂ ਕੀਤਾ ਫਿਰ ਦੁਬਾਰਾ ਤੋਂ ਜਾਣਾ। ਪਹਿਲਾਂ
ਘਰ ਦੇ ਕਈ ਵਾਰ ਰੋਕਦੇ ਹੋਣਗੇ ਕਿ ਵੀਲ ਚੇਅਰ ਤੇ ਉਹ, ਕਿਉਂਕਿ ਦਰਦ ਵੀ ਹੁੰਦੀ ਹੈ ਕਈ ਵਾਰ, ਔਖਾ ਹੋ ਜਾਂਦਾ ਕਈ ਵਾਰ, ਪਰ ਫਿਰ ਵੀ ਇੰਨੀ ਗਰਮੀ ਦੇ ਵਿੱਚ ਸਾਰਾ ਦਿਨ ਇੱਥੇ ਬੈਠੇ ਰਹਿਣਾ।
ਹਾਂਜੀ, ਔਖਾ ਤਾਂ ਹੁੰਦਾ, ਪਰ ਸੰਗਤ ਬਹੁਤ ਮਦਦ ਕਰਦੀ ਆਉਣ ਲਈ ਤੇ ਕੱਟੇ ਦਾ ਜੀ।
ਮਨ ਭਾਵੁਕ ਹੁੰਦਾ ਕਈ ਵਾਰ ਇੱਥੇ ਪਹੁੰਚ ਕੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ Baba Deep Singh ਜੀ ਆਪਣੇ ਸਥਾਨ ਤੇ ਬੁਲਾ ਰਹੇ ਨੇ ਜੀ।
ਨਹੀਂ ਨਹੀਂ, ਮਨ ਤੇ ਕੋਈ ਭਾਵੁਕ ਨਹੀਂ ਹੁੰਦਾ, ਚੜ੍ਹਦੀ ਕਲਾ ਬਾਬਾ ਜੀ ਦੀ।
ਕੀ ਬਾਤ ਹੈ।
ਹਾਂਜੀ।
ਸੰਗਤਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਗੁਰੂ ਘਰਾਂ ਦੇ ਵਿੱਚ ਜਾਣ ਲਈ ਸਮਾਂ ਹੈ ਨਹੀਂ, ਪਰ ਤੁਸੀਂ ਇਸ ਹਾਲਾਤਾਂ ਦੇ ਵਿੱਚ ਆ ਕੇ ਬਹੁਤ ਚੰਗੀ ਤਸਵੀਰ ਲੈ ਕੇ ਆਏ ਹੋ।
ਨਹੀਂ, ਸੰਗਤ ਜੀ ਉਹ ਜ਼ਰੂਰ ਪਹੁੰਚੋ ਗੁਰੂ ਘਰ ਤੇ, ਸਭ ਨੂੰ ਆਉਣਾ ਚਾਹੀਦਾ ਹੈ। ਵੱਧ ਚੜ੍ਹ ਕੇ ਆਓ, ਜਿਸ ਜਿਵੇਂ ਵੀ ਆਉਣਾ ਚਾਹੀਦਾ ਆਉਣਾ ਚਾਹੀਦਾ ਜੀ।
ਕੀ ਬਾਤ ਹੈ ਵੀਰ ਜੀ। ਸੋ ਇੱਕ ਵਾਰ ਇਹ ਤਸਵੀਰ ਦੇਖੋ ਵੀਰ ਦੀ। ਵੀਰ ਕਹਿੰਦੇ ਗਨ ਸ਼ਾਟ ਇੰਜਰੀ ਹੋਈ ਸੀ, ਪਰ ਇਹ ਤਸਵੀਰ ਵੀਰ ਦੀ ਹੈ, ਵੀਲ ਚੇਅਰ ਤੇ ਇੱਥੇ ਪਹੁੰਚੇ ਹੋਏ ਆ। ਮੇਰੇ ਖਿਆਲ ਇਹ ਤੋਂ ਸੋਹਣੀ ਤਸਵੀਰ ਕੋਈ ਨਹੀਂ ਹੋ ਸਕਦੀ ਦੁਨੀਆ ਭਰ ਦੇ ਵਿੱਚ, ਕਿਉਂਕਿ ਜੇਕਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਅਸੀਂ ਗਰਮੀ ਨੂੰ ਆਖ ਕੇ ਇਹ ਗੱਲ ਆਖ ਦਿੰਦੇ ਹਾਂ ਕਿ ਅਸੀਂ ਗਰਮੀ ਕਾਰਨ ਨਹੀਂ ਜਾਣਾ, ਤਾਂ ਫਿਰ ਵੀ ਕਿਤੇ ਨਾ ਕਿਤੇ ਇਹ ਤਸਵੀਰ ਤਾਂ ਵੀਲ ਚੇਅਰ ਵਾਲੀ ਹੈ, ਇਹ ਤੋਂ ਵੱਡੀ ਤਸਵੀਰ ਕੋਈ ਨਹੀਂ ਹੋ ਸਕਦੀ। ਦੂਸਰੇ ਪਾਸੇ ਸੇਵਾਦਾਰਾਂ ਦਾ ਜਜ਼ਬਾ ਦਿਖਾਈਏ, ਚੜ੍ਹਦੀ ਕਲਾ ਦਿਖਾਈਏ, ਕਿੰਨੀ ਗਰਮੀ ਦੇ ਵਿੱਚ ਵੀ ਕਿੰਨੀ ਫੁਰਤੀ ਦੇ ਨਾਲ ਸੰਗਤ ਨੂੰ ਹਵਾ ਦੇ ਰਹੇ ਨੇ। ਇਹ ਨਿਹੰਗ ਸਿੰਘ ਹੁਣੀ ਇੱਥੇ ਪਹੁੰਚੇ ਨੇ, ਸੰਗਤ ਵੀ ਇੱਥੇ ਪਹੁੰਚਦੀ ਹੈ, ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਪਿਆਰੇ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਜਿੰਦਰ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ, ਕੀ ਕੀ ਫਰਕ ਦੇਖੇ ਨੇ? ਕਿਉਂਕਿ ਸੰਗਤ ਦਾ ਇਕੱਠ ਠਾਠਾ ਮਾਰਦਾ ਵੱਧਦਾ ਹੀ ਜਾਂਦਾ ਜੀ।
ਹਾਂਜੀ, ਸਾਲ ਭਰ ਹੋ ਗਿਆ ਇੱਥੇ ਮੈਨੂੰ ਆਉਂਦੇ ਨੂੰ। ਪਿਛਲੇ ਜੂਨ ਜੁਲਾਈ 'ਚ ਹੀ ਆਉਣ ਲੱਗਿਆ ਸੀਗਾ ਮੈਂ, ਤੇ ਸੰਗਤ ਦਾ ਬਹੁਤ ਜ਼ਿਆਦਾ ਫਰਕ ਆ, ਹੱਦ ਤੋਂ ਜ਼ਿਆਦਾ ਫਰਕ ਹੈਗਾ। ਸੰਗਤ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦੀ ਸੀਗੀ, ਪਰ ਹੁਣ ਹੱਦ ਤੋਂ ਜ਼ਿਆਦਾ ਸੰਗਤ ਆਉਣ ਲੱਗ ਗਈ, ਬਹੁਤ ਜ਼ਿਆਦਾ ਸੰਗਤ ਆਉਣ ਲੱਗ ਗਈ। ਕਈ ਵਾਰ ਤਾਂ ਖੜ੍ਹਨ ਨੂੰ ਵੀ ਜਗ੍ਹਾ ਨਹੀਂ ਮਿਲਦੀ ਗੀ, ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ। ਚਲੋ ਗਰਮੀ ਦਾ ਕਰਕੇ ਕਈ ਵਾਰੀ ਫਰਕ ਪੈਂਦਾ, ਪਰ ਸੰਗਤ ਦਾ ਫਰਕ ਇੱਥੇ ਕੋਈ ਨਹੀਂ ਪਤਾ। ਪਿਛਲੀ ਵਾਰ ਮੀਂਹ ਬਹੁਤ ਪਿਆ ਸੀਗਾ ਪਿਛਲੇ ਵਾਰ ਨੂੰ, ਤੇ ਉਸ ਵਾਰ ਇਸ ਲੱਗਦਾ ਸੀਗਾ ਵੀ ਸੰਗਤ ਬਹੁਤ ਘੱਟ ਹੋਊਗੀ, ਪਰ ਨਹੀਂ, ਸੰਗਤ ਉਨੀ ਸੰਗਤ ਆਉਂਦੇ ਇੱਥੇ, ਤੇ ਸੰਗਤ ਆਪਣੇ ਮੂੰਹੋਂ ਬੋਲਦੀ ਹੈਗੀ ਵੀ ਹਾਂ ਵੀ ਇੱਥੇ ਆ ਕੇ ਹੈ ਰੱਬ।
ਅੱਜ ਤਿਲ ਸਿੱਟਣ ਦੀ ਥਾਂ ਨਹੀਂ ਹੈਗੀ ਗੁਰਦੁਆਰਾ ਸ਼ਹੀਦਾਂ ਸਾਹਿਬ, ਗਰਮੀ ਨੂੰ ਵੀ ਕੱਟ ਰਹੀ ਹੈ ਸੰਗਤ, ਇੰਨੀ ਗਰਮੀ ਦੇ ਬਾਵਜੂਦ ਸੰਗਤ ਇੱਥੇ ਪਹੁੰਚ ਰਹੀ ਹੈ ਜੀ।
ਕਿਉਂਕਿ ਸੰਗਤ ਨੂੰ ਵੀ ਉਮੀਦ ਆ ਵੀ ਹਾਂ ਇੱਥੇ ਹੁੰਦਾ ਕੁਛ ਨਾ ਕੁਛ ਹੈ ਇੱਥੇ, ਫੇਰ ਹੀ ਸੰਗਤ ਆਉਂਦੀ ਆ। ਮੈਨੂੰ ਕਈ ਵਾਰ ਸੰਗਤ ਇੱਦਾਂ ਦੀ ਮਿਲਿਆ, ਸੰਗਤ ਜੋ ਖੁਦ ਦੱਸਦੀ ਹੈਗੀ ਆਪਣੇ ਆਪ ਆਪਦੇ ਮੂੰਹੋਂ ਵੀ ਹਾਂ ਵੀ ਸਾਡੇ ਨਾਲ ਆਹ ਕਰਾਮਾਤ ਹੋਈ, ਆਹ ਕਰਾਮਾਤ ਹੋਈ। ਮਤਲਬ ਵੀ ਮਹਾਰਾਜ ਦੀ ਕਿਰਪਾ, ਬਾਪੂ ਦੀਪ ਸਿੰਘ ਜੀ ਦੀ ਬਹੁਤ ਵੱਡੀ ਕਿਰਪਾ ਇਸ ਸਥਾਨ 'ਤੇ ਵੀ ਜੋ ਵੀ ਸੰਗਤ ਇੱਥੇ ਆਪਣੇ ਚੁਪਹਿਰੇ ਸਾਹਿਬ ਕੱਟਦਾ ਗਾ, ਉਹਦੀ ਜੋ ਵੀ ਇੱਛਾ ਹੁੰਦੀ ਪੂਰੀ ਹੁੰਦੀ ਹੈਗੀ। ਹਾਂ, ਹੱਦ ਤੋਂ ਜ਼ਿਆਦਾ ਸੰਗਤ ਆਪ ਖੁਦ ਦੱਸਦੀ ਹੈ ਕਿ ਮਤਲਬ ਵੀ ਖੁਦ ਦੱਸੇ ਸੰਗਤ ਨੇ, ਆਪਾਂ ਨੇ ਕਿਹਾ ਵੀ ਆਪਾਂ ਮਹਾਰਾਜ ਤੋਂ ਆਹ ਮੰਗਿਆ ਵੀ ਉਹ ਆਪਣੀ ਪੂਰੀ ਕਰੀ ਆ, ਪਰ ਹਜੇ ਤੱਕ ਕੁਝ ਮੰਗਿਆ ਨਹੀਂ। ਪਰ ਜਿੱਦੇ ਮੰਗਾਂਗੇ ਯਕੀਨ ਆ ਵੀ ਸੁਣਨਗੇ ਜ਼ਰੂਰ। ਜਦੋਂ ਸੰਗਤ ਦੱਸਦੀ ਆ ਵੀ ਹਾਂ ਆਏਂ ਹੋਇਆ, ਐਂ ਹੋਇਆ, ਇੱਦਾਂ ਹੋਇਆ, ਵੀ ਆਹ ਸਾਡਾ ਕੰਮ ਨਹੀਂ ਸੀ, ਆਹ ਹੋ ਗਿਆ, ਆਹ ਚੀਜ਼ ਸੀ ਸਾਡੀ ਲੋਟ ਨਹੀਂ ਸੀ ਆ ਰਹੀ, ਆਹ ਸਰੀਰ 'ਚ ਮਤਲਬ ਬਿਮਾਰੀ ਠਮਾਰੀ ਸੀ ਉਹ ਨਹੀਂ ਸੀ ਲੋਟ ਆ ਰਹੀ, ਡਾਕਟਰਾਂ ਨੇ ਮਨਾ ਕਰਤਾ ਸੀ, ਉਹ ਵੀ ਠੀਕ ਹੋਈਆਂ, ਸੰਗਤ ਨੇ ਖੁਦ ਦੱਸਿਆ ਹੈਗਾ।
ਹੂੰ ਤੁਸੀਂ ਜਦੋਂ ਘਰੋਂ ਚਾਲੇ ਪਾਉਂਦੇ ਹੋ ਇਸ ਸਥਾਨ ਦੇ ਲਈ, ਕੀ ਸੋਚਦੇ ਹੋ, ਮਨ ਦੇ ਵਿੱਚ ਕੀ ਖਿਆਲ ਹੁੰਦੇ ਨੇ ਜੀ?
ਬਸ ਇਹ ਖਿਆਲ ਹੁੰਦਾ ਕਿ ਮਹਾਰਾਜ ਦੇ ਦਰਸ਼ਨ ਹੋਣਗੇ ਤੇ ਉੱਥੇ ਸੰਗਤ ਦੀ ਸੇਵਾ ਕਰਕੇ ਆਵਾਂਗੇ ਤੇ ਸਿਮਰਨ ਕਰਕੇ ਆਵਾਂਗੇ।
ਵਾਹਿਗੁਰੂ।
ਹਾਂ, ਬਸ ਇਹ ਹੁੰਦਾ, ਹੋਰ ਕੁਝ ਨਹੀਂ ਹੁੰਦਾ ਮਹਾਰਾਜ ਤੋਂ।
ਨਾਮ ਸਿਮਰਨ ਮੰਗਦੇ ਹੋ ਇੱਥੇ ਆ ਕੇ?
ਹਾਂ, ਹੋਰ ਕੁਝ ਨਹੀਂ ਗਾ।
ਲੱਗਦਾ ਇਸ ਸਥਾਨ ਤੇ ਆ ਕੇ ਅਸੀਂ ਨਾਮ ਸਿਮਰਨ ਮੰਗੀਏ, ਦੁਨਿਆਵੀ ਚੀਜ਼ਾਂ ਤੋਂ ਦੂਰ ਹੋਈਏ ਜੀ।
ਹਾਂ ਬਿਲਕੁਲ, ਮਹਾਰਾਜ ਦੇ ਦੋਨੇ ਪੱਖ ਨੇ, ਸੰਸਾਰਕ ਪੱਖ ਵੀ ਹੈ ਤੇ ਇੱਕ ਆਤਮਿਕ ਪੱਖ ਵੀ ਹੈਗਾ, ਦੋਨੇ ਪੱਖ ਆਪਾਂ ਨਾਲ ਲੈ ਕੇ ਚੱਲਣੇ ਪੈਣਗੇ।
ਸੰਸਾਰ ਵੀ ਚਾਹੀਦਾ ਗਾ, ਸੰਸਾਰ ਨਾਲ ਵਿਚਰਨਾ ਪੈਣਾ ਗਾ, ਕਿਉਂਕਿ ਮਹਾਰਾਜ ਨੇ ਪਹਿਲੇ ਪਾਤਸ਼ਾਹ ਨੇ ਵੀ ਸੰਸਾਰ ਦੇ ਵਿੱਚ ਵਿਚਰੇ ਨੇਗੇ, ਖੇਤੀਬਾੜੀ ਕੀਤੀ ਉਹਨਾਂ ਨੇ, ਫਿਰ ਆਤਮਿਕ ਪੱਖ ਵੀ ਉਹਨਾਂ ਕੋਲ ਹੈਗਾ ਸੀ, ਪਰਮਾਤਮਾ ਨਾਲ ਵੀ ਜੁੜੇ ਹੋਏ ਸੀਗੇ ਉਹ।
ਕੀ ਬਾਤ, ਕੀ ਬਾਤ।
ਹਾਂ, ਹੋਰ ਕੀ ਨਾ।
ਸੋ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਈਏ, ਠਾਠਾ ਮਾਰਦਾ ਇਕੱਠ ਹੈ। ਇਹ ਸੇਵਾਦਾਰਾਂ ਦੀ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਸੰਗਤ ਸੇਵਾਦਾਰ ਹੈ, ਸੰਗਤ ਰੂਪੀ ਹੈ, ਕਿਉਂਕਿ ਜਦ ਸੰਗਤ ਦਾ ਇਕੱਠ ਵੱਧਦਾ ਤਾਂ ਸੇਵਾਦਾਰਾਂ ਦਾ ਵੀ ਇਕੱਠ ਉਸ ਤਰੀਕੇ ਵੱਧਦਾ ਜਾਂਦਾ। ਦੂਸਰੇ ਪਾਸੇ ਐਸਜੀਪੀਸੀ ਦੇ ਉਪਰਾਲਿਆਂ ਦੀ ਗੱਲ ਕਰੀਏ ਤਾਂ ਇਹ ਸਾਰੇ ਟੈਂਟ ਲੱਗੇ ਹੋਏ ਨੇ, ਪੱਖੇ ਲੱਗੇ ਹੋਏ ਨੇ। ਹਾਲਾਂਕਿ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ, ਤੇ ਜੇਕਰ ਤੁਹਾਨੂੰ ਉਸ ਪਾਸੇ ਤਸਵੀਰ ਦਿਖਾਈਏ ਜੋ ਹੁਣ ਨਵੀਂ ਪਾਰਕਿੰਗ ਬਣ ਰਹੀ ਹੈ, ਉਸ ਪਾਸੇ ਵੀ ਸੰਗਤ ਜ਼ੂਮ ਕਰਕੇ ਇੱਕ ਵਾਰ ਤਸਵੀਰਾਂ ਦਿਖਾਣੀਆਂ ਚਾਹੁੰਦੇ ਆ ਕਿ ਸੰਗਤ ਜਿਹੜੀ ਆ ਉੱਥੇ ਵੀ ਠਾਠਾ ਮਾਰਦੇ ਇਕੱਠ ਨਾਲ ਪਹੁੰਚੀ ਹੋਈ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਸੰਗਤ ਚੁਪਹਿਰਾ ਕੱਟਣ ਆਉਂਦੀ ਹੈ। ਦੂਸਰੇ ਪਾਸੇ ਤਸਵੀਰਾਂ ਦੇਖੋ, ਜਜ਼ਬੇ ਦੇਖੋ ਇਹਨਾਂ ਸੇਵਾਦਾਰਾਂ ਦੇ, ਇੰਨੀ ਚੜ੍ਹਦੀ ਕਲਾ ਦੀ ਤਸਵੀਰਾਂ, ਜਿੱਥੇ ਤੇਲ ਸਿੱਟਣ ਦੀ ਥਾਂ ਨਹੀਂ ਆ ਉੱਥੇ ਪੱਖੀਆਂ ਝੱਲ ਰਹੇ ਨੇ ਇਹ ਇੰਨੀ ਗਰਮੀ ਦੇ ਵਿੱਚ ਵੀ, ਤੇ ਨਾਲ ਨਾਲ ਮੂੰਹ ਦੇ ਵਿੱਚ ਬਾਣੀ ਚੱਲ ਰਹੀ ਹੈ। ਇੱਕ ਉਹ ਤਸਵੀਰ ਤੁਹਾਨੂੰ ਦਿਖਾਣੀ ਚਾਹੁੰਦੇ ਆ, ਉਹ ਧਿਆਨ ਲੱਗਾ ਸੀ ਆਖ ਦਿੰਦੇ ਆ ਜਿਸ ਨੂੰ ਆਮ ਭਾਸ਼ਾ ਦੇ ਵਿੱਚ, ਕਿ ਕਿਸ ਤਰੀਕੇ ਸੰਗਤ ਇੰਨੀ ਸ਼ਰਧਾ ਭਾਵਨਾ ਨਾਲ ਇੱਥੇ ਸਥਾਨ ਤੇ ਦਰਸ਼ਨ ਕਰਨ ਪਹੁੰਚਦੀ ਹੈ ਤੇ ਬਹੁਤ ਸੋਹਣੀ ਤਸਵੀਰ ਆਉਂਦੀ ਹੈ ਜਦ ਇੰਨਾ ਠਾਠਾ ਮਾਰਦਾ ਇਕੱਠ ਆਪਣੇ ਸਥਾਨਾਂ ਤੇ ਦੇਖਦੇ ਆ। ਹੋਰ ਸੇਵਾਦਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਮਹਿਸੂਸ ਹੁੰਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਕੀ ਨਾਮ ਪਿਆਰੋ ਤੁਹਾਡਾ?
ਰਾਜਵੀਰ ਸਿੰਘ ਜੀ।
ਕਿੰਨੀ ਦੇਰ ਹੋ ਗਈ ਇੱਥੇ ਆਉਂਦੇ ਜੀ?
ਮੈਨੂੰ ਵੀਰ ਜੀ ਦੋ ਤਿੰਨ ਸਾਲ ਹੋ ਗਏ।
ਪਿਆਰਿਓ, ਕਿਵੇਂ ਦਾ ਮਹਿਸੂਸ ਕਰਦੇ ਹੋ ਜਦ ਇੱਥੇ ਸਥਾਨ ਤੇ ਪਹੁੰਚਦੇ ਹੋ, ਇੰਨਾ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਦੇਖਦੇ ਹੋ, ਚੁਪਹਿਰਾ ਕੱਟਣ ਇੰਨੀ ਸੰਗਤ ਪਹੁੰਚਦੀ ਹੈ?
ਬਸ ਜੀ ਸਕੂਨ ਮਿਲਦਾ ਆਣ ਕੇ ਗੁਰੂ ਮਹਾਰਾਜ ਦੇ ਕੋਲ ਆਣ ਕੇ, ਤੇ ਆਸਾਂ ਮੁਰਾਦਾਂ ਜਿਹੜੀਆਂ ਜੋ ਮੰਗੀਦਾ ਮਹਾਰਾਜ ਕੋਲ ਤੇ ਉਹ ਮਿਲ ਜਾਂਦਾ ਆ, ਤੇ ਉਸ 'ਚ ਖਿੱਚ ਜਿਹੜੀ ਆ ਉਹ ਲੈ ਆਉਂਦੀ ਇੱਥੇ ਕਿ ਨਹੀਂ ਕਿ ਜਾਣਾ ਹੀ ਜਾਣਾ। ਹਾਂਜੀ।
ਗਰਮੀ ਦਾ ਕੋਈ ਅਸਰ ਨਹੀਂ?
ਨਹੀਂ ਜੀ, ਗਰਮੀ ਦਾ ਕੋਈ ਅਸਰ ਨਹੀਂ, ਕੋਈ ਅਸਰ ਨਹੀਂ।
ਛੋਟੇ ਛੋਟੇ ਬੱਚੇ ਦੇਖਦੇ ਹੋ ਜਦ ਇਹਨਾਂ ਸਥਾਨਾਂ ਦੇ ਉੱਤੇ, ਉਦੋਂ ਕਿਵੇਂ ਦਾ ਮਹਿਸੂਸ ਹੁੰਦਾ ਕਿ ਜਦ ਛੋਟੇ ਛੋਟੇ ਬੱਚੇ ਵੀ ਹਾਜ਼ਰੀਆਂ ਭਰਨ ਆਉਂਦੇ ਨੇ ਜੀ?
ਬਹੁਤ ਖੁਸ਼ੀ ਹੁੰਦੀ ਜੀ ਵੇਖ ਕੇ ਮਨ ਨੂੰ ਵੀ ਜਿਹੜੇ ਛੋਟੇ ਛੋਟੇ ਬੱਚੇ ਆ ਜਿਹੜੇ ਸਾਰੇ ਨਾਲ ਸੇਵਾ ਵੀ ਕਰਦੇ ਆ ਆਪਣੇ, ਤੇ ਬਹੁਤ ਵਧੀਆ ਹੁੰਦਾ ਜੀ ਵੇਖ ਕੇ ਮਹਿਸੂਸ ਹੁੰਦਾ, ਖੁਸ਼ੀ ਹੁੰਦੀ ਹੈ।
ਸੰਗਤ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੀ?
ਸੰਗਤ ਨੂੰ ਸੁਨੇਹਾ ਇਹੋ ਹੈ ਜੀ ਤੇ ਵੱਧ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰਨ ਤੇ ਮਹਾਰਾਜ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਠੀਕ ਹੈ ਜੀ, ਜੋ ਵੀ ਮੰਗਣਾ ਬਾਬਾ ਮਹਾਰਾਜ ਕੋਲ ਮੰਗੋ ਆਣ ਕੇ, ਤੇ ਆਪਾਂ ਜਿਹੜੇ ਹੋਰ ਆ ਸਾਧੂ ਸੰਤਾਂ ਦੇ ਕੋਲ ਪਖੰਡੀਆਂ ਦੇ ਡੇਰਿਆਂ ਤੇ ਨਾ ਜਾਈਏ। ਠੀਕ ਹੈ ਜੀ, ਜੋ ਵੀ ਆਪਣੀਆਂ ਆਸਾਂ ਮੁਰਾਦਾਂ ਸਭ ਕੁਝ ਮਿਲਦਾ ਇੱਥੋਂ, ਤੇ ਆਪਾਂ ਇੱਥੋਂ ਮੰਗੀਏ, ਆਪਾਂ ਕਿਸੇ ਜਿਹੜੇ ਦੁਨਿਆਵੀ ਗੁਰੂ ਆ ਉਹਨਾਂ ਦੇ ਕੋਲੋਂ ਨਾ ਮੰਗੀਏ।
ਕਿਆ ਬਾਤ।
ਹਾਂਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਦੱਸ ਦਈਏ, ਅੱਜ ਐਤਵਾਰ ਦੇ ਦਿਨ ਤਾਂ ਇੱਥੇ ਚੁਪਹਿਰਾ ਹੁੰਦਾ, ਪਰ ਸ਼ਨੀਵਾਰ ਰਾਤ ਤੋਂ ਹੀ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਕਰ ਦਿੰਦੇ ਨੇ। ਸ਼ਨੀਵਾਰ ਰਾਤ ਦੀ ਗੱਲ ਕਰੀਏ ਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਪਰਿਕਰਮਾ ਦੀ ਗੱਲ ਕਰ ਲਈਏ, ਦਰਬਾਰ ਦੀ ਗੱਲ ਕਰ ਲਈਏ ਤਾਂ ਉਹ ਭਰਿਆ ਹੁੰਦਾ, ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਤੇਲ ਸਿੱਟਣ ਦੀ ਥਾਂ ਨਹੀਂ ਹੁੰਦੀ। ਪਰ ਜਿਉਂ ਹੀ ਨਿਤਨੇਮ ਦਾ ਸਮਾਂ ਹੁੰਦਾ, ਸਵੇਰ ਚੜ੍ਹਦੀ ਹੈ ਤਾਂ ਸੰਗਤ ਦਾ ਇਕੱਠ ਇੰਨਾ ਕੁ ਹੁੰਦਾ ਕਿ ਬਾਹਰ ਸੜਕਾਂ ਤੱਕ ਭਰ ਜਾਂਦੀਆਂ ਨੇ, ਸਰਾਵਾਂ ਭਰ ਜਾਂਦੀਆਂ ਨੇ। ਇੱਥੋਂ ਤੱਕ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਪਾਰਕਿੰਗ ਦੇ ਵਿੱਚ ਵੀ ਸੰਗਤ ਬੈਠੀ ਹੈ, ਕੋਈ ਗੱਡੀਆਂ ਮੋਟਰਸਾਈਕਲ ਨਹੀਂ ਨੇ, ਉੱਥੇ ਵੀ ਸੰਗਤ ਬੈਠੀ ਹੋਈ ਹੈ। ਸੋ ਇਹ ਜਜ਼ਬਾ ਤੇ ਚੜ੍ਹਦੀ ਕਲਾ ਵਾਲੀ ਤਸਵੀਰ ਅਸੀਂ ਤੁਹਾਨੂੰ ਦਿਖਾਈਏ ਕਿ ਕਿਸ ਤਰੀਕੇ ਸੰਗਤ ਇੰਨੇ ਸ਼ਰਧਾ ਭਾਵਨਾ ਦੇ ਨਾਲ ਤੇ ਚੜ੍ਹਦੀ ਕਲਾ ਵਾਲੇ ਮਨ ਦੇ ਨਾਲ ਇੱਥੇ ਪਹੁੰਚਦੀਆਂ। ਇੱਕ ਮਾਤਾ ਜੀ ਦੀ ਤੁਹਾਨੂੰ ਤਸਵੀਰ ਦਿਖਾਈਏ, ਬਜ਼ੁਰਗ ਮਾਤਾ ਜੀ ਨੇ, ਇੰਨੀ ਉਮਰ ਦੇ ਵਿੱਚ ਵੀ ਮਾਤਾ ਜੀ ਸੇਵਾ ਕਰ ਰਹੇ ਨੇ। ਮੈਨੂੰ ਲੱਗਦਾ ਇਹ ਤੋਂ ਸੋਹਣੀ ਤਸਵੀਰ ਕਿਤੇ ਹੋਰ ਨਹੀਂ ਦੇਖਣ ਨੂੰ ਮਿਲਦੀ, ਕਿਉਂਕਿ ਜਦ ਵੀ ਅਸੀਂ ਆਪਣੇ ਧਾਰਮਿਕ ਸਥਾਨਾਂ ਤੇ ਪਹੁੰਚਦੇ ਹਾਂ, ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਸਾਹਮਣੇ ਗੁਟਕਾ ਸਾਹਿਬ ਪਏ ਹੋਏ ਨੇ, ਜਿੱਥੋਂ ਸੰਗਤ ਲੈ ਕੇ ਜਾਂਦੀ ਹੈ ਬਾਣੀ ਪੜ੍ਹਨ ਦੇ ਲਈ। ਸੋ ਜੇਕਰ ਉਹਨਾਂ ਨਾਲ ਗੱਲਬਾਤ ਕਰੀਏ ਤਾਂ ਅੰਦਾਜ਼ਾ ਇੱਕ ਵਾਰ ਪੁੱਛਦੇ ਹਾਂ, ਕਿਉਂਕਿ ਸੰਗਤ ਦਾ ਤਾਂ ਠਾਠਾ ਮਾਰਦਾ ਇੰਨਾ ਕੁ ਇਕੱਠ ਹੈ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿੰਨੀ ਕੁ ਸੰਗਤ ਹੈਗੀ ਹੈ। ਫਿਰ ਵੀ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਨਾਮ ਹੈ ਪਿਆਰੇ ਤੁਹਾਡਾ?
ਮੇਰਾ ਹਰਪ੍ਰੀਤ ਸਿੰਘ ਜੀ।
ਪਿਆਰੋ, ਕੋਈ ਅੰਦਾਜ਼ਾ ਹੋਏਗਾ ਸੰਗਤ ਕਿੰਨੀ ਕੁ ਪਹੁੰਚ ਰਹੀ ਹੈ? ਵੈਸੇ ਤਾਂ ਠਾਠਾ ਮਾਰਦਾ ਇਕੱਠ ਲੱਖਾਂ ਦੇ ਵਿੱਚ ਦੇਖਣ ਨੂੰ ਮਿਲਦਾ, ਪਰ ਕੋਈ ਅੰਦਾਜ਼ਾ ਹੈ ਕਿੰਨੀ ਕੁ ਪਹੁੰਚੀ ਹੋਏਗੀ?
ਪਤਾ ਨਹੀਂ ਜੀ, ਬਹੁਤ ਜ਼ਿਆਦਾ ਸੰਗਤ ਹੈ, ਕਾਫੀ ਜ਼ਿਆਦਾ ਗਿਣਤੀ 'ਚ ਹੈ।
ਲੱਗਦਾ ਗਰਮੀ ਨੂੰ ਵੀ ਕੱਟ ਰਹੀ ਹੈ ਸੰਗਤ, ਗਰਮੀ ਦਾ ਵੀ ਕੋਈ ਅਸਰ ਨਹੀਂ ਹੈ ਸੰਗਤ ਤੇ।
ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ ਸੰਗਤ ਹੈ, ਗਰਮੀ ਵੀ ਬਹੁਤ ਜ਼ਿਆਦਾ।
ਛੋਟੇ ਛੋਟੇ ਬੱਚੇ ਦੇਖ ਕੇ ਕਿੰਨੀ ਕੁ ਖੁਸ਼ੀ ਮਿਲਦੀ ਹੈ ਸਥਾਨਾਂ ਤੇ?
ਬਹੁਤ ਵਧੀਆ ਲੱਗਦਾ।
ਸੋ ਬਿਲਕੁਲ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਸੰਗਤ ਪਹੁੰਚਦੀ ਹੈ। ਇਹ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਇੱਥੇ ਸੇਵਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਤੁਹਾਡਾ?
ਕਰਮਨ।
ਕਰਮਨ। ਇਕੱਲੇ ਆਏ ਹੋ, ਘਰਦਿਆਂ ਨਾਲ ਆਏ ਹੋ?
ਮੰਮਾ ਨਾਲ।
ਮੰਮਾ ਨਾਲ ਆਏ ਹੋ। ਇੱਥੇ ਸੇਵਾ ਕਰਦੇ ਹੋ, ਕਿਵੇਂ ਦਾ ਲੱਗਦਾ ਇੱਥੇ ਆ ਕੇ?
ਵਧੀਆ।
ਵਧੀਆ ਲੱਗਦਾ। ਗਰਮੀ ਨਹੀਂ ਲੱਗਦੀ? ਲੱਗਦੀ ਹੈ, ਫਿਰ ਵੀ ਸੇਵਾ ਕਰਦੇ ਹੋ। ਕੀ ਬਾਤ ਹੈ। ਇਹ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈ, ਆਖ ਵੀ ਰਹੀ ਹੈ ਗਰਮੀ ਲੱਗਦੀ ਹੈ, ਪਰ ਸੇਵਾ ਕਰਨ ਦੇ ਲਈ ਇੱਥੇ ਪਹੁੰਚੇ ਨੇ, ਦਰਸ਼ਨ ਕਰਨ ਲਈ ਇੱਥੇ ਪਹੁੰਚੇ। ਤਸਵੀਰ ਇੱਕ ਵਾਰ ਤੁਹਾਨੂੰ ਦਿਖਾਈਏ ਕਿ ਠਾਠਾ ਮਾਰਦੇ ਇਕੱਠ ਦੇ ਵਿੱਚ ਬਹੁਤ ਸੋਹਣੀਆਂ ਤਸਵੀਰਾਂ ਨਿਕਲ ਕੇ ਆਉਂਦੀਆਂ ਨੇ। ਸੋ ਉਹਨਾਂ ਵਿੱਚੋਂ ਇੱਕ ਇਹ ਤਸਵੀਰ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਤਸਵੀਰ ਜ਼ਰੂਰ ਦੱਸਦੇ ਕਿ ਆਪਣੇ ਧਾਰਮਿਕ ਸਥਾਨਾਂ ਤੇ ਇਕੱਠ ਪਹੁੰਚਣਾ ਸ਼ੁਰੂ ਹੋਇਆ ਹੁਣ। ਸੋ ਮੈਨੂੰ ਲੱਗਦਾ ਜਿਹੜੇ ਭਟਕੇ ਨੇ ਸਿੱਖੀ ਤੋਂ ਵੀ ਵਾਪਸ ਆਉਣਗੇ ਇਹ ਤਸਵੀਰਾਂ ਦੇਖ ਕੇ। ਤੇ ਇੱਕ ਗੁਜ਼ਾਰਿਸ਼ ਕਰਾਂਗੇ ਕਿ ਆਪਣੇ ਨਿੱਜੀ ਕੰਮਾਂ ਕਾਰਾਂ ਤੋਂ, ਕਿੱਤਿਆਂ ਤੋਂ ਵਿਹਲੇ ਹੋ ਕੇ ਗੁਰੂ ਘਰਾਂ 'ਚ ਜਾਣੇ ਜ਼ਰੂਰ ਸ਼ੁਰੂ ਕਰੋ, ਕਿਉਂਕਿ ਗੁਰੂ ਨਾਲ ਜੁੜਨਾ ਸਭ ਤੋਂ ਵੱਡੀ ਗੱਲ ਹੈ। ਜਿਹੜਾ ਗੁਰੂ ਗੁਰੂ ਨਾਲ ਟੁੱਟ ਜਾਂਦਾ ਉਹਨੂੰ ਦੁਨਿਆਵੀ ਚੀਜ਼ਾਂ ਤੋਂ ਵੀ ਕੋਈ ਖੁਸ਼ੀ ਨਹੀਂ ਮਿਲਦੀ। ਇੱਥੇ ਆ ਕੇ ਨਾਮ ਸਿਮਰਨ ਦੀ ਦਾਤ ਮੰਗੀਏ ਕਿ ਗੁਰੂ ਨਾਲ ਜੁੜੀਏ, ਤੇ ਸਿੱਖੀ ਦੀ ਦਾਤ ਮੰਗੀਏ ਕਿ ਸਿੱਖੀ ਦੇ ਨਾਲ ਜੁੜੀਏ, ਕਿਉਂਕਿ ਅੱਜ ਇਸ ਸਥਾਨਾਂ ਤੇ ਜਦ ਦੇਖਿਆ ਹਰ ਸਿਰ ਤੇ ਪਰਨੇ ਦਸਤਾਰਾਂ ਨੇ, ਤਾਂ ਬੜੀ ਖੁਸ਼ੀ ਮਿਲਦੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।